ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇੱਕ ਨਣਦ ਭਰਜਾਈ ਦਾ ਗੀਤ ਹੈ। ਇਹਦੇ ਵਿੱਚ ਨਣਦ ਹੈ ਜਿਹੜੀ, ਉਹ ਭਰਜਾਈ ਨੂੰ ਬਹੁਤ ਤੰਗ ਕਰਦੀ ਹੈ ਅਤੇ ਫਿਰ ਉਹ ਆਪਦੇ ਘਰ ਵਾਲੇ ਨੂੰ ਦੱਸਦੀ ਹੈ ਵੀ ਤੇਰੀ ਭੈਣ ਮੈਨੂੰ ਤੰਗ ਕਰਦੀ ਹੈ। ਨਾਲੇ ਉਹ ਦੱਸਦੀ ਹੈ, ਨਾਲੇ ਡਰਦੀ ਹੈ ਅਤੇ ਨਾਲੇ ਉਹਨੂੰ ਕਹਿੰਦੀ, ਸਾਰਾ ਕੁਛ ਦੱਸ ਕੇ ਕਹਿੰਦੀ, ਦੇਖੀ ਕਿਤੇ ਗਾਹਾਂ ਨਾ ਕਹਿ ਦੀ, ਕਿਤੇ ਘਰ ਫਟ ਜੇ ਆਪਣਾ, ਕਹਿੰਦੀ ਘਰ ਪਾੜ ਜੂਗਾ। ਅਤੇ ਨਾਲੇ ਉਹਦਾ ਮੂੰਹ ਬੰਨ੍ਹ ਦਿੰਦੀ ਆ ਵੀ ਗਾਹਾਂ ਨਾ ਗੱਲ ਕਰਦੀ। ਨਾਲੇ ਉਹਨੂੰ ਕਹਿੰਦੀ ਮੈਂ ਤੇ ਮੈਂ ਤਾਂ ਕਹਿੰਦੀ ਸਿਰਫ ਤੇਰੇ ਕਰਕੇ ਆਪਦੀ ਜ਼ਬਾਨ ਬੰਦ ਰੱਖਦੀ ਹਾਂ। ਸੋ ਬੜਾ ਪਿਆਰਾ ਗੀਤ ਹੈ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚਲੋ ਮਾਣੀਏ ਆਪਾਂ ਰਲ ਮਿਲ ਕੇ ਇਸ ਗੀਤ ਦਾ ਆਨੰਦ। ਸਾਰਾ ਦਿਨ ਤੂੰ ਤੂੰ ਮੈਂ ਮੈਂ ਲਾਈ ਰੱਖਦੀ, ਸੱਸ ਨਾਲੋਂ ਚੰਦਰੀ ਨਨਾਣ ਮੇਰੀ ਵੇ। ਸੱਸ ਨਾਲੋਂ ਚੰਦਰੀ ਨਨਾਣ ਮੇਰੀ ਵੇ। ਸਾਰਾ ਦਿਨ ਜੀ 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 ਮੈਂ ਕਹਿੰਦੀ, ਮੈਂ ਨਾ ਥੱਕਦੀ, ਇੱਕ ਨੀ ਮੈਂ ਸੌ ਸੌ ਗੱਲ ਰੋਜ਼ ਸਹਿੰਦੀ ਵੇ। ਸਾਰਾ ਦਿਨ ਜੀ ਜੀ ਕਹਿੰਦੀ, ਮੈਂ ਨਾ ਥੱਕਦੀ, ਇੱਕ ਨੀ ਮੈਂ ਸੌ ਸੌ ਗੱਲ ਰੋਜ਼ ਸਹਿੰਦੀ ਵੇ। ਤਲੀਆਂ ਤੇ ਮਹਿੰਦੀ ਮੇਰੇ ਫਿੱਕੀ ਨਾ ਹੋਈ, ਮੁੱਠੀ ਵਿੱਚ ਆਈ ਪਈ ਐ ਜਾਨ ਮੇਰੀ ਵੇ। ਤਲੀਆਂ ਤੇ ਮਹਿੰਦੀ ਹਾਲੇ ਫਿੱਕੀ ਨਾ ਹੋਈ, ਮੁੱਠੀ ਵਿੱਚ ਆਈ ਪਈ ਐ ਜਾਨ ਮੇਰੀ ਵੇ। ਸਾਰਾ ਦਿਨ ਤੂੰ ਤੂੰ ਮੈਂ ਮੈਂ ਲਾਈ ਰੱਖਦੀ, ਸੱਸ ਨਾਲੋਂ ਚੰਦਰੀ ਨਨਾਣ ਮੇਰੀ ਵੇ। ਉੱਠ ਕੇ ਸਵੇਰੇ ਜਦੋਂ ਦੁੱਧ ਰਿੜਕਾਂ, ਭੈਣ ਵੇ ਕਪੱਤੀ ਤੇਰੀ ਦੇਵੇ ਝਿੜਕਾਂ। ਉੱਠ ਕੇ ਸਵੇਰੇ ਜਦੋਂ ਦੁੱਧ ਰਿੜਕਾਂ, ਭੈਣ ਵੇ ਕਪੱਤੀ ਤੇਰੀ ਦੇਵੇ ਝਿੜਕਾਂ। ਦੱਸਾਂ ਤੈਨੂੰ ਅੱਜ ਤੂੰ ਵੀ ਸੁਣ ਵੇ ਮਾਹੀਆ, ਕੰਮੀਆਂ ਤੋਂ ਵੱਧ ਨਾ ਪਛਾਣ ਮੇਰੀ ਵੇ। ਸਾਰਾ ਦਿਨ ਤੂੰ ਤੂੰ ਮੈਂ ਮੈਂ ਲਾਈ ਰੱਖਦੀ, ਸੱਸ ਨਾਲੋਂ ਚੰਦਰੀ ਨਨਾਣ ਮੇਰੀ ਵੇ। ਬੈਠੀ ਸੀ ਮੈਂ ਆਟਾ ਗੁੰਨ ਪੇੜੇ ਕਰਕੇ, ਬੋਲਣ ਲੱਗੀ ਵੇ ਮੇਰੇ ਸਿਰ ਚੜ੍ਹ ਕੇ। ਬੈਠੀ ਸੀ ਮੈਂ ਆਟਾ ਗੁੰਨ ਪੇੜੇ ਕਰਕੇ, ਬੋਲਣ ਲੱਗੀ ਵੇ ਮੇਰੇ ਸਿਰ ਚੜ੍ਹ ਕੇ। ਦੱਸ ਕਿੰਨਾ ਚਿਰ ਵੇ ਮੈਂ ਚੁੱਪ ਰਹੂੰਗੀ, ਰੋਜ਼ ਰੋਜ਼ ਲਾਉਂਦੀ ਐ ਮਕਾਨ ਮੇਰੀ ਵੇ। ਦੱਸ ਕਿੰਨਾ ਚਿਰ ਵੇ ਮੈਂ ਚੁੱਪ ਰਹੂੰਗੀ, ਰੋਜ਼ ਰੋਜ਼ ਲਾਉਂਦੀ ਐ ਮਕਾਨ ਮੇਰੀ ਵੇ। ਮੈਨੂੰ ਤਾਂ ਵੇ ਲੋਕਾਂ ਦੀ ਸ਼ਰਮ ਮਾਰਦੀ, ਆਖ ਨਾ ਦੇਈਂ ਵੇ ਕਿਤੇ ਘਰ ਨਾ ਪਾੜਦੀ। ਮੈਨੂੰ ਤਾਂ ਵੇ ਲੋਕਾਂ ਦੀ ਸ਼ਰਮ ਮਾਰਦੀ, ਆਖ ਨਾ ਦੇਈਂ ਵੇ ਕਿਤੇ ਘਰ ਪਾੜਦੀ। ਸੁਣ ਮੇਰੇ ਮਾਹੀਆ ਵੇ ਇੱਕ ਤੇਰੇ ਕਰਕੇ, ਮੈਂ ਤਾਂ ਬੰਦ ਰੱਖਦੀ ਜ਼ੁਬਾਨ ਮੇਰੀ ਵੇ। ਸੁਣ ਮੇਰੇ ਮਾਹੀਆ ਇੱਕ ਤੇਰੇ ਕਰਕੇ, ਮੈਂ ਤਾਂ ਬੰਦ ਰੱਖਦੀ ਜ਼ੁਬਾਨ ਮੇਰੀ ਵੇ। ਸਾਰਾ ਦਿਨ ਤੂੰ ਤੂੰ ਮੈਂ ਮੈਂ ਲਾਈ ਰੱਖਦੀ, ਸੱਸ ਨਾਲੋਂ ਚੰਦਰੀ ਨਨਾਣ ਮੇਰੀ ਵੇ। ਸਾਰਾ ਦਿਨ ਤੂੰ ਤੂੰ ਮੈਂ ਮੈਂ ਲਾਈ ਰੱਖਦੀ, ਸੱਸ ਨਾਲੋਂ ਚੰਦਰੀ ਨਨਾਣ ਮੇਰੀ ਵੇ।